ਮੇਰਾ ਕੋਈ ਕਸੂਰ ਨਹੀਂ, ਮੈਂ ਸਬਜ਼ੀ ਵੇਚਣ ਲੱਗਦਾ, ਮੇਰੇ ਗੜਾਸੇ ਨਾਲ ਵੱਢਿਆ, ਮੈਨੂੰ ਕੋਈ ਕਸੂਰ।
ਮੇਰਾ ਕੋਈ ਕਸੂਰ ਨਹੀਂ, ਮੈਨੂੰ ਕੋਈ ਪਤਾ ਨਹੀਂ ਸੀ। ਮੈਂ ਜਾ ਕੇ ਮੈਂ ਬੋਲਾ, ਬਾਈ ਕੀ ਹੋ ਗਿਆ? ਮੈਨੂੰ ਗੜਾਸਣ ਨਾਲ ਵੱਢਣ ਲੱਗ ਗਏ, ਮੈਨੂੰ ਕੋਈ ਸਾਰੀ ਮੇਰੀ ਗੱਡੀ ਭੰਨ ਗਏ। ਮੈਂ ਤਾਂ ਸਬਜ਼ੀ ਵੇਚ ਰਿਹਾ ਸੀ ਖੜ ਕੇ। ਮੇਰਾ ਨਾਮ ਨਾਨਕੂ ਹੈ ਜੀ।
ਕਿੱਥੇ ਦਾ ਰਹਿਣ ਵਾਲਾ?
ਦਿੜਬੇ ਰਹਿਣਾ ਜੀ, ਮੈਂ ਰਹਿਣ ਵਾਲਾ ਯੂਪੀ ਦਾ ਜੀ।
ਅੱਛਾ।
ਹਾਂ ਜੀ।
ਸਬਜ਼ੀ ਵੇਚਦਾ ਤੂੰ?
ਹਾਂ ਜੀ।
ਸਬਜ਼ੀ ਦਾ ਕੰਮ ਕਿੰਨੇ ਟਾਈਮ ਤੋਂ?
ਸਬਜ਼ੀ ਦਾ ਬਹੁਤ ਟਾਈਮ ਹੋ ਗਿਆ, 20 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਖੜੇ ਸੀ ਤੂੰ ਅੱਜ?
ਉਰੀ ਖੜੇ ਤੇ ਮੈਂ ਜਾ ਰਿਹਾ, ਉਰੀ ਆ ਕੇ ਖੜ ਗਿਆ ਬਸ, ਮੈਂ ਪੁੱਛਣ ਲੱਗਾ ਕੀ ਹੋ ਗਿਆ, ਬਸ ਮੈਨੂੰ ਗੜਾਸਣ ਨਾਲ ਵੱਢਣ ਲੱਗਿਆ ਜੀ।
ਕੌਣ ਕੌਣ ਤੇ?
ਇਹ ਕੁਲਚਾ ਵਾਲਾ ਉਰੇ ਲੱਭੇ, ਉਹ ਕੁਲਚਾ ਹੈਗਾ, ਉਹ ਕੁਲਚਾ ਲਾਉਂਦਾ ਉਰੇ ਰੇਹੜੀ ਥੱਲੇ।
ਨਾਮ ਉਹਦਾ?
ਨਾਂ ਦਾ ਤਾਂ ਨਹੀਂ ਪਤਾ ਜੀ, ਨਾਂ ਦਾ ਤੈਨੂੰ ਪਤਾ ਨਹੀਂ।
ਬੰਦੇ ਸੀਗੇ?
ਦੋ ਬੰਦੇ ਤੇ, ਕੈਂਪਰ ਤੇ ਇੱਕ ਬੰਦੇ ਦੀ, ਇੱਕ ਦੋਏ ਕੈਂਪਰ ਤੇ ਦੇ।
ਕੀ ਸਮਾਨ ਸੀ ਉਹਨਾਂ ਲਵੇ?
ਸਮਾਨ ਗੜਾਸੇ ਦੇ, ਡਾਂਗੇ ਤੇ ਗੜਾਸਾ ਦੀ ਮੇਰੇ ਮਤਲਬ।
ਤੇਰੀ ਇਹ?
ਮੇਰੀ ਗੱਡੀ ਹੈ ਜੀ।
ਕਦੇ ਪਹਿਲਾਂ ਵੀ ਲੜਾਈ? ਕੀ ਮਾਰਿਆ ਇਹ ਤੇਰੀ ਗੱਡੀ?
ਮੇਰੇ ਗੱਡੀ ਗੜਾਸੇ ਮਾਰ ਕੇ ਸਾਰੇ ਭੰਨ ਕੇ ਸੀਸਾ ਸੂਸਾ।
ਕਾਰਨ ਕੀ ਹੈ?
ਕਾਰਨ ਮੇਰਾ ਕੋਈ ਕਸੂਰ ਨਹੀਂ ਹੈ ਜੀ, ਕੋਈ ਕਾਰਨ ਨਹੀਂ ਹੈ ਮੇਰੇ ਲਈ ਕੋਈ।
ਜਾਣ ਬੁੱਝ ਕੇ ਕੋਈ ਰੰਜਿਸ਼?
ਆਈ?
ਜਾਣ ਬੁੱਝ ਕੇ ਰੰਜਿਸ਼?
ਹਾਂ, ਜਾਣ ਬੁੱਝ ਕੇ ਕਰਿਆ ਜੀ ਕੋਈ ਮੇਰੇ ਲਈ।
ਉਹਨਾਂ ਦੇ ਵੀ ਮਾਰੇ ਨੇ ਤੁਸੀਂ ਕੋਈ?
ਨਾ, ਮੈਂ ਲੋ ਕੋਈ
ਤੈਨੇ ਵੀ ਮਾਰੇ ਉਹਨਾਂ ਦੇ ਕੋਈ?
ਮੈਂ ਨਹੀਂ ਮਾਰਾ ਕੋਈ, ਮੇਰੇ ਲਈ ਹੱਥ ਵੀ ਨਹੀਂ, ਕੋਈ ਹਥਿਆਰ ਕੁਛ ਵੀ ਨਹੀਂ ਸੀ ਮੇਰੇ ਲਈ ਤਾਂ।
ਸੱਟ ਫੇਟ ਕਿੱਥੇ ਵੱਜੀ ਤੇਰੀ?
ਮੇਰੇ ਹੱਥ ਤੇ ਵੱਜੀ ਆ, ਵੱਜੀ ਆ, ਵੱਢਤਾ ਹੱਥ, ਆਹ ਹੱਥ ਵੱਟ ਗਿਆ ਮੇਰਾ, ਇਹ ਪੈਰ, ਸਿਰ ਫਟ ਗਿਆ ਸਾਰਾ ਜੀ।
ਗੱਡੀ ਕਿੰਨੀ ਕੁ ਭੰਨਤੀ ਤੇਰੀ?
ਸਾਰੀ ਭੰਨਤੀ ਸੀ, ਸਾਰਾ ਕੁਝ ਬੰਦ, ਸਬਜ਼ੀ, ਸਾਰੀ ਸਬਜ਼ੀ ਖਿਰਾਤੀ, ਸਾਰੀ ਸਬਜ਼ੀ ਗੇਰਤੀ ਜੀ।
ਇਕੱਲਾ ਹੀ ਸੀਗਾ ਤੂੰ?
ਮੈਂ ਇਕੱਲੇ ਸੀ ਬਾਈ।
ਐਸਐਚਓ ਸਾਹਿਬ, ਇੱਕ ਦਿੜਬਾ ਦੇ ਵਿੱਚ ਮੇਨ ਚੌਂਕ ਦੇ ਵਿੱਚ ਲੜਾਈ ਹੋਈ ਹੈ ਜੀ, ਇੱਕ ਕੋਈ ਪ੍ਰਵਾਸੀ ਬੰਦਿਆਂ ਦੇ ਸੱਟਾਂ ਫੇਟਾਂ ਮਾਰੀਆਂ ਨੇ ਜੀ, ਕੀ ਮਾਮਲਾ ਜੀ?
ਹਾਂਜੀ, ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਬੱਸ ਸਟੈਂਡ ਜਿਹੜਾ ਦਿੜਬਾ, ਉੱਥੇ ਕੋਈ ਗੱਡੀ ਗੁੱਡੀ ਭੰਨੀ ਹੈ। ਮੌਕੇ ਤੇ ਜਾ ਕੇ ਅਸੀਂ ਮੌਕਾ ਦੇਖਿਆ, ਉਹਦੀ ਗੱਡੀ ਨੁਕਸਾਨੀ ਗਈ ਆ, ਸੱਟਾਂ ਵਗੈਰਾ ਉਹਦੇ ਕੋਈ ਜ਼ਿਆਦਾ ਹੈ ਨਹੀਂ ਗੀਆਂ। ਤੇ ਇਹ ਮੈਂ ਦਿੜਬੇ ਵਾਸੀਆਂ ਨੂੰ ਜਾਂ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ ਦਿੜਬੇ ਦਾ, ਵਾਰਨਿੰਗ ਦੇਣੀ ਚਾਹਣਾ ਕਿ ਜਿਹੜੀ ਇਦਾਂ ਦੀ ਹਰਕਤਾਂ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿੱਤਾ ਜਾਊਗਾ ਤੇ ਦਿੜਬੇ ਦੇ ਮਾਹੌਲ ਆ ਜਿਹੜਾ ਬਿਲਕੁਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ।
ਇਹ ਵਿਅਕਤੀ ਕੌਣ ਸੀਗਾ ਜੀ ਇਹ ਜਿਹੜਾ ਜਿਹਦੇ ਸੱਟਾਂ ਮਾਰੀਆਂ ਨੇ?
ਇਹ ਇੱਥੇ ਸਬਜ਼ੀ ਲਾਉਂਦਾ ਦਿੜਬੇ ਜੀ, ਸਬਜ਼ੀ ਦੀ ਜਿਹੜਾ ਟੈਂਪੂ ਆ, ਉਹ ਇੱਥੇ ਸਬਜ਼ੀ ਵੇਚਦਾ ਰੇਹੜੀ ਲਾ ਕੇ।
ਪ੍ਰਵਾਸੀ ਹੈ ਜੀ?
ਹਾਂ, ਇਹ ਕਲੀਅਰ ਕਰ ਰਹੇ ਹਾਂ ਅਸੀਂ, ਪ੍ਰਵਾਸੀ ਆ ਜਾਂ ਇੱਥੋਂ ਦਾ, ਉਹ ਦੇਖ ਰਹੇ ਹਾਂ।
ਇਹ ਦੋ ਵਿਅਕਤੀ ਸੀਗੇ ਜੀ, ਇੱਕ ਵਿਅਕਤੀ ਜਿਹੜਾ ਹੈਗਾ ਦਾਖਲ ਹੋਣ ਗਿਆ ਜੀ ਸੰਗਰੂਰ, ਉਹਦੇ ਕਾਫੀ ਸੱਟਾਂ ਨੇ ਜੀ।
ਉਹ ਜਿਹੜਾ ਦਾਖਲ ਹੋਇਆ, ਉਹਦਾ ਸਾਨੂੰ ਹਾਲੇ ਇੰਟੀਮੇਸ਼ਨ ਨਹੀਂ ਆਈ। ਜਿਵੇਂ ਵੀ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਹੋਊਗੀ, ਉਹ ਅਸੀਂ ਕਰਾਂਗੇ।
ਸਰ, ਕੁਝ ਪਤਾ ਲੱਗਿਆ ਜੀ ਇਹ ਕੌਣ ਬੰਦੇ ਸੀਗੇ? ਸਾਹਮਣੇ ਦੱਸਿਆ ਜਾ ਰਿਹਾ ਕੋਈ ਰੇਹੜੀ
ਨਹੀਂ, ਹਾਲੇ ਤਫਤੀਸ਼ ਕਰ ਰਹੇ ਹਾਂ ਇਹਦੀ, ਤੇ ਜਿਵੇਂ ਵੀ ਹੋਊਗਾ ਉਹ ਕਾਰਵਾਈ ਕਰਾਂਗੇ ਅਸੀਂ ਕਾਨੂੰਨ ਅਨੁਸਾਰ।
ਮੇਰਾ ਕੋਈ ਕਸੂਰ ਨਹੀਂ, ਮੈਂ ਸਬਜ਼ੀ ਵੇਚਣ ਲੱਗਦਾ, ਮੇਰੇ ਗੜਾਸੇ ਨਾਲ ਵੱਢਿਆ, ਮੈਨੂੰ ਕੋਈ ਕਸੂਰ।
ਮੇਰਾ ਕੋਈ ਕਸੂਰ ਨਹੀਂ, ਮੈਨੂੰ ਕੋਈ ਪਤਾ ਨਹੀਂ ਸੀ। ਮੈਂ ਜਾ ਕੇ ਮੈਂ ਬੋਲਾ, ਬਾਈ ਕੀ ਹੋ ਗਿਆ? ਮੈਨੂੰ ਗੜਾਸਣ ਨਾਲ ਵੱਢਣ ਲੱਗ ਗਏ, ਮੈਨੂੰ ਕੋਈ ਸਾਰੀ ਮੇਰੀ ਗੱਡੀ ਭੰਨ ਗਏ। ਮੈਂ ਤਾਂ ਸਬਜ਼ੀ ਵੇਚ ਰਿਹਾ ਸੀ ਖੜ ਕੇ। ਮੇਰਾ ਨਾਮ ਨਾਨਕੂ ਹੈ ਜੀ।
ਕਿੱਥੇ ਦਾ ਰਹਿਣ ਵਾਲਾ?
ਦਿੜਬੇ ਰਹਿਣਾ ਜੀ, ਮੈਂ ਰਹਿਣ ਵਾਲਾ ਯੂਪੀ ਦਾ ਜੀ।
ਅੱਛਾ।
ਹਾਂ ਜੀ।
ਸਬਜ਼ੀ ਵੇਚਦਾ ਤੂੰ?
ਹਾਂ ਜੀ।
ਸਬਜ਼ੀ ਦਾ ਕੰਮ ਕਿੰਨੇ ਟਾਈਮ ਤੋਂ?
ਸਬਜ਼ੀ ਦਾ ਬਹੁਤ ਟਾਈਮ ਹੋ ਗਿਆ, 20 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਖੜੇ ਸੀ ਤੂੰ ਅੱਜ?
ਉਰੀ ਖੜੇ ਤੇ ਮੈਂ ਜਾ ਰਿਹਾ, ਉਰੀ ਆ ਕੇ ਖੜ ਗਿਆ ਬਸ, ਮੈਂ ਪੁੱਛਣ ਲੱਗਾ ਕੀ ਹੋ ਗਿਆ, ਬਸ ਮੈਨੂੰ ਗੜਾਸਣ ਨਾਲ ਵੱਢਣ ਲੱਗਿਆ ਜੀ।
ਕੌਣ ਕੌਣ ਤੇ?
ਇਹ ਕੁਲਚਾ ਵਾਲਾ ਉਰੇ ਲੱਭੇ, ਉਹ ਕੁਲਚਾ ਹੈਗਾ, ਉਹ ਕੁਲਚਾ ਲਾਉਂਦਾ ਉਰੇ ਰੇਹੜੀ ਥੱਲੇ।
ਨਾਮ ਉਹਦਾ?
ਨਾਂ ਦਾ ਤਾਂ ਨਹੀਂ ਪਤਾ ਜੀ, ਨਾਂ ਦਾ ਤੈਨੂੰ ਪਤਾ ਨਹੀਂ।
ਬੰਦੇ ਸੀਗੇ?
ਦੋ ਬੰਦੇ ਤੇ, ਕੈਂਪਰ ਤੇ ਇੱਕ ਬੰਦੇ ਦੀ, ਇੱਕ ਦੋਏ ਕੈਂਪਰ ਤੇ ਦੇ।
ਕੀ ਸਮਾਨ ਸੀ ਉਹਨਾਂ ਲਵੇ?
ਸਮਾਨ ਗੜਾਸੇ ਦੇ, ਡਾਂਗੇ ਤੇ ਗੜਾਸਾ ਦੀ ਮੇਰੇ ਮਤਲਬ।
ਮੇਰੀ ਗੱਡੀ ਹੈ ਜੀ।
ਕਦੇ ਪਹਿਲਾਂ ਵੀ ਲੜਾਈ? ਕੀ ਮਾਰਿਆ ਇਹ ਤੇਰੀ ਗੱਡੀ?
ਮੇਰੇ ਗੱਡੀ ਗਲਾਸੇ ਮਾਰ ਕੇ ਸਾਰੇ ਭੰਨ ਕੇ ਸੀਸਾ ਸੂਸਾ।
ਕਾਰਨ ਕੀ ਹੈ?
ਕਾਰਨ ਮੇਰਾ ਕੋਈ ਕਸੂਰ ਨਹੀਂ ਹੈ ਜੀ, ਕੋਈ ਕਾਰਨ ਨਹੀਂ ਹੈ ਮੇਰੇ ਲਈ ਕੋਈ।
ਜਾਣ ਬੁੱਝ ਕੇ ਕੋਈ ਰੰਜਿਸ਼?
ਆਏ।
ਜਾਣ ਬੁੱਝ ਕੇ ਰੰਜਿਸ਼?
ਹਾਂ, ਜਾਣਬੁੱਝ ਕੇ ਕਰਿਆ ਜੀ ਕੋਈ ਮੇਰੇ ਲਈ।
ਉਹਨਾਂ ਦੇ ਵੀ ਮਾਰੇ ਨੇ ਤੁਸੀਂ ਕੋਈ?
ਨਾ, ਮੈਂ ਲੋ ਕੋਈ
ਤੈਨੇ ਵੀ ਮਾਰੇ ਉਹਨਾਂ ਦੇ ਕੋਈ?
ਮੈਂ ਨਹੀਂ ਮਾਰਾ ਕੋਈ, ਮੇਰੇ ਲਈ ਹੱਥ ਵੀ ਨਹੀਂ, ਕੋਈ ਹਥਿਆਰ ਕੁਝ ਵੀ ਨਹੀਂ ਥੀ ਮੇਰੇ ਲਈ तो।
ਸੱਟ ਫੇਟ ਕਿੱਥੇ ਵੱਜੀ ਹੈ ਤੇਰੀ?
ਮੇਰੇ ਹੱਥ ਤੇ ਵੱਜੀ ਆ, ਵੱਜੀ ਆ, ਵੱਟਤਾ ਹੱਥ, ਆਹ ਹੱਥ ਵੱਟ ਗਿਆ ਮੇਰਾ, ਇਹ ਪੈਰ, ਸਿਰ ਫਟ ਗਿਆ ਸਾਰਾ ਜੀ।
ਗੱਡੀ ਕਿੰਨੀ ਕੁ ਭੰਨਤੀ ਤੇਰੀ?
ਸਾਰੀ ਭੰਨਤੀ ਸੀ, ਸਾਰਾ ਕੁਝ ਬੰਦ, ਸਬਜ਼ੀ, ਸਾਰੀ ਸਬਜ਼ੀ ਖਿਰਾਤੀ, ਸਾਰੀ ਸਬਜ਼ੀ ਗੇਰਤੀ ਜੀ।
ਇਕੱਲਾ ਹੀ ਸੀਗਾ ਤੂੰ?
ਮੈਂ ਇਕੱਲੇ ਸੀ ਬਾਈ।
ਐਸਐਚਓ ਸਾਹਿਬ, ਇੱਕ ਦਿੜਬਾ ਦੇ ਵਿੱਚ ਮੇਨ ਚੌਂਕ ਦੇ ਵਿੱਚ ਲੜਾਈ ਹੋਈ ਹੈ ਜੀ, ਇੱਕ ਕੋਈ ਪ੍ਰਵਾਸੀ ਬੰਦਿਆਂ ਦੇ ਸੱਟਾਂ ਫੇਟਾਂ ਮਾਰੀਆਂ ਨੇ ਜੀ, ਕੀ ਮਾਮਲਾ ਜੀ?
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਬੱਸ ਸਟੈਂਡ ਜਿਹੜਾ ਦਿੜਬਾ, ਉੱਥੇ ਕੋਈ ਗੱਡੀ ਗੁੱਡੀ ਭੰਨੀ ਹੈ। ਮੌਕੇ ਤੇ ਜਾ ਕੇ ਅਸੀਂ ਮੌਕਾ ਦੇਖਿਆ, ਉਹਦੀ ਗੱਡੀ ਨੁਕਸਾਨੀ ਗਈ ਆ। ਸੱਟਾਂ ਵਗੈਰਾ ਉਹਦੇ ਕੋਈ ਜ਼ਿਆਦਾ ਹੈ ਨਹੀਂ ਗੀਆਂ। ਤੇ ਇਹ ਮੈਂ ਦਿੜਬੇ ਵਾਸੀਆਂ ਨੂੰ ਜਾਂ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ ਦਿੜਬੇ ਦਾ, ਵਾਰਨਿੰਗ ਦੇਣੀ ਚਾਹਣਾ ਕਿ ਜਿਹੜੀ ਇਦਾਂ ਦੀ ਹਰਕਤਾਂ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿੱਤਾ ਜਾਊਗਾ ਤੇ ਦਿੜਬੇ ਦੇ ਮਾਹੌਲ ਆ ਜਿਹੜਾ ਬਿਲਕੁਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ।
ਇਹ ਵਿਅਕਤੀ ਕੌਣ ਸੀਗਾ ਜੀ ਇਹ ਜਿਹੜਾ ਜਿਹਦੇ ਸੱਟਾਂ ਮਾਰੀਆਂ ਨੇ ਜੀ?
ਇਹ ਇੱਥੇ ਸਬਜ਼ੀ ਲਾਉਂਦਾ ਦਿੜਬੇ ਜੀ, ਸਬਜ਼ੀ ਦੀ ਜਿਹੜਾ ਟੈਂਪੂ ਆ, ਉਹ ਇੱਥੇ ਸਬਜ਼ੀ ਵੇਚਦਾ ਰੇਹੜੀ ਲਾ ਕੇ।
ਪ੍ਰਵਾਸੀ ਹੈ ਜੀ?
ਹਾਂ, ਇਹ ਕਲੀਅਰ ਕਰ ਰਹੇ ਹਾਂ ਅਸੀਂ, ਪ੍ਰਵਾਸੀ ਆ ਜਾਂ ਇੱਥੋਂ ਦਾ, ਉਹ ਦੇਖ ਰਹੇ ਹਾਂ।
ਇਹ ਦੋ ਵਿਅਕਤੀ ਸੀਗੇ ਜੀ, ਇੱਕ ਵਿਅਕਤੀ ਜਿਹੜਾ ਹੈਗਾ ਦਾਖਲ ਹੋਣ ਗਿਆ ਜੀ ਸੰਗਰੂਰ, ਉਹਦੇ ਕਾਫੀ ਸੱਟਾਂ ਨੇ ਜੀ।
ਉਹ ਜਿਹੜਾ ਦਾਖਲ ਹੋਇਆ, ਉਹਦਾ ਸਾਨੂੰ ਹਾਲੇ ਇੰਟੀਮੇਸ਼ਨ ਨਹੀਂ ਆਈ। ਜਿਵੇਂ ਵੀ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਹੋਊਗੀ, ਉਹ ਅਸੀਂ ਕਰਾਂਗੇ।
ਸਰ, ਕੁਝ ਪਤਾ ਲੱਗਿਆ ਜੀ ਇਹ ਕੌਣ ਬੰਦੇ ਸੀਗੇ? ਸਾਹਮਣੇ ਦੱਸਿਆ ਜਾ ਰਿਹਾ ਕੋਈ ਰੇਹੜੀ
ਨਹੀਂ, ਹਾਲੇ ਤਫਤੀਸ਼ ਕਰ ਰਹੇ ਹਾਂ ਇਹਦੀ ਤੇ ਜਿਵੇਂ ਵੀ ਹੋਊਗਾ ਉਹ ਕਾਰਵਾਈ ਕਰਾਂਗੇ ਅਸੀਂ ਕਾਨੂੰਨ ਅਨੁਸਾਰ।
ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।